ਵਾਹਿਗੁਰੂ ਜੀ ਕਾ ਫਤਿਹ।
ਉਹ ਕੱਲ੍ਹ ਨੂੰ ਵੀਡੀਓ ਬਣਾਈ ਹੈ, ਇੱਕ ਕਾਕਾ, ਇਹੀ ਗੱਲ ਆ, ਜਥੇਦਾਰ ਦੀ ਗੱਲ ਤਾਂ ਠੀਕ ਨਹੀਂ।
ਕਿਉਂ ਠੀਕ ਕਿਉਂ ਨਹੀਂ?
ਫਿਰ ਅੰਦਰ ਹੁਣ ਬੈਠੋ।
ਸਾਨੂੰ 7 ਵਜੇ ਤੁਸੀਂ 5 ਵਜੇ ਤੜਕੇ ਘਰੋਂ ਲੈ ਆਂਦਾ ਤੇ ਹੁਣ ਤੁਸੀਂ ਕਿਹੜੇ ਸਾਨੂੰ ਉਹਦੇ ਵਿੱਚ ਬੰਦ ਕਰ ਰਹੇ ਹੋ, ਪਤਾ ਤਾਂ ਲੱਗੇ।
ਚਰਨਜੀਤ।
ਸਾਡੇ ਤੇ ਕੀ ਧਾਰਾ ਲਾਈ ਹੈ ਤੁਸੀਂ, ਕੀ ਅਸੀਂ ਜੁਰਮ ਕੀਤਾ ਜਿਹੜਾ ਸਾਨੂੰ ਜੇਲ੍ਹ ਭੇਜ ਰਹੇ ਹੋ? ਹੈਂ, ਅਸੀਂ ਕਿਸੇ ਨਾਲ ਲੜਾਈ ਨਹੀਂ ਹੋਈ, ਕੋਈ ਰੋਡ ਨਹੀਂ ਬਲੌਕ ਕੀਤਾ, ਕੁਝ ਨਹੀਂ ਕਰਿਆ ਅਸੀਂ। ਸਾਨੂੰ ਪਤਾ ਤਾਂ ਲੱਗੇ ਵੀ ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਕਿਹੜੀ ਸੰਵਿਧਾਨ ਅਨੁਸਾਰ ਤੁਸੀਂ ਸਾਨੂੰ ਅੱਜ ਜਬਰੀ ਚੱਕ ਲਿਆ ਜੇ ਸਵੇਰੇ 5 ਵਜੇ, ਵੀ ਕਿਹੜੇ ਕਾਨੂੰਨ ਦੇ ਤਹਿਤ ਸਾਨੂੰ ਬੰਦ ਕਰਨ ਲੱਗੇ ਹੋਏ ਹੋ, ਕੀ ਗੁਨਾਹ ਕਰਤਾ ਅਸੀਂ, ਸਾਨੂੰ ਪਤਾ ਤਾਂ ਲੱਗੇ ਕਿਸੇ ਗੱਲ ਦਾ। ਮੈਂ ਸਾਰੇ ਵਾਸੀਆਂ ਨੂੰ ਬੇਨਤੀ ਕਰਦਾ, ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਤੇ ਸਪੋਰਟ ਕਰੋ, ਪੁਲਿਸ ਨਜਾਇਜ਼ ਕਰ ਰਹੀ ਆ। ਐਸਡੀਐਮ ਸਾਹਿਬ ਨੂੰ ਵੀ ਕਿਹਾ, ਐਸਡੀਐਮ ਸਾਹਿਬ ਦੇ ਇਹਨਾਂ ਦਾ ਕੋਈ ਆਈਓ ਪੇਸ਼ ਨਹੀਂ ਹੋਇਆ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਸ ਖਬਰ ਨੂੰ ਵਾਇਰਲ ਕਰੋ ਜ਼ਿਆਦਾ ਤੋਂ ਜ਼ਿਆਦਾ। ਥਾਣੇ ਸਮਰਾਲੇ ਦੀ ਘਟਨਾ ਜੀ, ਪਿੰਡ ਮੇਰਾ ਘੁਲਾਲ ਆ, ਇਹ ਤੜਕੇ 5 ਵਜੇ ਚੱਕ ਕੇ ਗਏ ਨੇ।
ਨਾਮ ਸੁਖਜੀਤ ਸਿੰਘ ਘੁਲਾਲ ਆ ਜੀ।
ਤੁਹਾਡੇ ਫਾਦਰ ਦਾ ਕੀ ਨਾਮ ਹੈ, ਕਿਹੜੀ ਯੂਨੀਅਨ ਨੇ, ਕੀ ਘਟਨਾ ਵਾਪਰੀ, ਕਿੰਨੇ ਵਜੇ ਦੀ?
ਉਹਨਾਂ ਦਾ ਸਵਰਨਜੀਤ ਸਿੰਘ ਘੁਲਾਲ ਨਾਮ ਆ ਜੀ ਮੇਰੇ ਫਾਦਰ ਦਾ, ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਜਨਰਲ ਸਕੱਤਰ।
ਕੀ ਘਟਨਾ ਵਾਪਰੀ, ਕਿੰਨੇ ਵਜੇ ਦੀ ਹੈ?
6 ਤਰੀਕ ਨੂੰ ਸਿੰਘੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਸੈਂਟਰ ਦੇ ਵਿਰੁੱਧ ਲੱਗਿਆ ਧਰਨਾ ਜਿਹੜਾ ਜਬਰੀ ਚੁਕਾਇਆ, ਉਹਦੇ ਬਾਬਤ ਉੱਥੇ ਆਪਣਾ ਧਰਨਾ ਸੀਗਾ, ਥਾਣਿਆਂ ਦਾ ਘਿਰਾਓ ਕੀਤਾ ਜਾਣਾ ਸੀ। ਜਿਹੜਾ ਸਮਾਨ ਚੋਰੀ ਹੋਇਆ ਲੱਖਾਂ ਦੇ ਵਿੱਚ, ਤਕਰੀਬਨ 33 ਦੇ ਕਰੀਬ ਤਾਂ ਟਰਾਲੀਆਂ ਨੇ ਜਿਹੜੀਆਂ ਨਵੀਆਂ ਟਰਾਲੀਆਂ ਉੱਥੋਂ ਚੋਰੀ ਹੋਈਆਂ ਨੇ, ਕਰੋੜਾਂ ਦਾ ਨੁਕਸਾਨ ਹੋ ਚੁੱਕਿਆ ਕਿਸਾਨਾਂ ਦਾ। ਉਹਦੇ ਬਾਬਤ ਅਸੀਂ ਸਿਰਫ ਇੰਨੀ ਹੀ ਮੰਗ ਸੀ ਕਿ ਘੱਟੋ ਘੱਟ ਨਹੀਂ ਤਾਂ FIR launch ਕਰਕੇ ਜਿਹੜਾ ਮੁੱਢਲਾ ਮੌਕੇ ਦੇ MLA ਦੇ ਘਰੋਂ, ਕਈ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਘੱਟ ਜਿਹੜੀਆਂ ਸਮਾਨ ਬਰਾਮਦ ਹੋ ਚੁੱਕਿਆ, ਜਿਹੜਾ ਲੋਕਾਂ ਦੇ ਕੋਲ ਔਨ ਰਿਕਾਰਡ ਪਿਆ ਵਾ, ਵੀ ਘੱਟੋ ਘੱਟ ਉਹਦੇ ਤੇ ਤਾਂ ਕੋਈ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਆ, ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਚਾਹੀਦੀ ਆ। ਪਰ ਅੱਜ ਸਵੇਰੇ 4:30 ਵਜੇ ਮੇਰੇ ਫਾਦਰ ਨੂੰ ਨਾਲ ਜਥੇਬੰਦੀ ਦੇ ਹੋਰ ਵਰਕਰਾਂ ਨੂੰ ਜਗਜੀਤ ਸਿੰਘ ਡੱਲੇਵਾਲ ਤੱਕ ਦੇ ਘਰ ਦੇ ਵਿੱਚ ਸੇਮ ਟਾਈਮ ਤੇ 4 ਤੋਂ 4:30 ਦੇ ਵਿੱਚ ਸਾਰੇ ਬੰਦਿਆਂ ਨੂੰ ਜਾ ਕੇ ਡਿਟੇਨ ਕਰ ਲਿਆ, ਹਾਊਸ ਅਰੈਸਟ ਕੀਤੇ ਗਏ ਆ ਬੰਦੇ। ਸਪਿੰਦਰ ਸਿੰਘ ਬੱਗਾ, ਜਿਹਨੂੰ ਕਿ ਸਪਾਈਨ ਦੀ ਪ੍ਰੋਬਲਮ ਆ ਤੇ ਉਹ ਚੱਲ ਉੱਠ ਕੇ ਖੜਾ ਵੀ ਨਹੀਂ ਹੋ ਸਕਦਾ, ਉਹਨੂੰ ਵੀ ਹਾਊਸ ਡਿਟੇਨ ਕੀਤਾ ਪ੍ਰਸ਼ਾਸਨ, ਉਹਦੇ ਵੀ ਘਰ ਬੈਠਾ। ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਘਰ ਪ੍ਰਸ਼ਾਸਨ ਬੈਠਾ। ਤੇ ਸਾਡੇ ਇੱਥੋਂ ਲੁਧਿਆਣਾ ਪ੍ਰਸ਼ਾਸਨ ਦੇ ਵਿੱਚ, ਸਮਰਾਲਾ ਪ੍ਰਸ਼ਾਸਨ ਚੋਂ, ਮਾਛੀਵਾੜਾ ਥਾਣੇ ਤੋਂ ਇੱਥੋਂ ਤਿੰਨ ਬੰਦਿਆਂ ਨੂੰ ਜਿੱਥੋਂ ਤੱਕ ਸਾਨੂੰ ਪਤਾ ਚੱਲ ਰਿਹਾ ਵੀ ਜੇਲ੍ਹ ਭੇਜ ਰਹੇ ਆ ਅੱਗੇ ਪਰਚੇ ਕਰਕੇ। ਤੇ ਇਹਨੂੰ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਇਸ ਐਕਸ਼ਨ ਦੀ, ਸਿਰੇ ਤੋਂ ਨਿਖੇਧੀ ਕਰਦੇ ਹਾਂ ਤੇ ਅਗਲੀ ਆਉਣ ਵਾਲੀ ਕਾਰਵਾਈ ਲਈ ਜੋ ਵੀ ਸਾਡੀ ਜਥੇਬੰਦੀ ਤੈਅ ਕਰੂਗੀ ਉਸ ਦੀ ਅਸੀਂ ਉਡੀਕ ਕਰਾਂਗੇ। ਕੋਈ ਸਾਡੇ ਵੱਲੋਂ ਹੁਣ ਤੱਕ ਕੋਈ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ, ਕੋਈ ਗੱਲ ਨਹੀਂ। ਜੋ ਸਰਕਾਰ ਨੇ ਤਸੀਹੇ ਜਿਹੜਾ ਤਸ਼ੱਦਦ ਦੇਣਾ, ਅਸੀਂ ਤਾਂ ਸੈਂਟਰ ਨੂੰ ਆਪਣਾ ਦੁਸ਼ਮਣ ਮੰਨਦੇ ਸੀ ਤੇ ਪਰ ਇੱਥੇ ਤਾਂ ਸਾਡੀ ਚੁਣੀ ਸਰਕਾਰ ਹੀ ਸਾਡੀ ਦੁਸ਼ਮਣ ਬਣ ਕੇ ਸਾਡੇ ਸਾਹਮਣੇ ਖੜੀ ਆ। ਇਹਨੀ ਤਾਂ ਮੰਨ ਲਓ ਜਿੰਨੀ ਕਹਿ ਸਕੇ ਉਨੀ ਪੁਰਜ਼ੋਰ ਨਿੰਦਾ ਸਾਡੇ ਵੱਲੋਂ।
ਤੁਹਾਨੂੰ ਦੱਸਿਆ ਉਹਨਾਂ ਨੇ ਕਿਹੜੀਆਂ ਧਾਰਾਵਾਂ ਹੇਠ ਆ ਜਿਹੜਾ ਜੇਲ੍ਹ ਭੇਜ ਰਹੇ ਨੇ?
ਨਹੀਂ, ਅਸੀਂ ਕੋਈ ਨਹੀਂ, ਹਜੇ ਤੱਕ ਸਾਨੂੰ ਕੋਈ ਜਾਣਕਾਰੀ ਨਹੀਂ ਇਸ ਬਾਰੇ।
ਕੋਰਟ ਪੇਸ਼ ਕਰਤਾ ਉਹਨਾਂ ਨੂੰ?
ਹਾਂ, ਕੋਰਟ ਤਹਿਸੀਲਦਾਰ ਸਾਹਿਬ ਦੇ ਇੱਥੇ ਐਸਡੀਐਮ ਸਾਹਿਬ ਦਫ਼ਤਰ ਪੇਸ਼ ਕੀਤੇ ਸੀਗੇ ਇੱਧਰ ਤੇ, ਪਰ ਕੋਈ ਜਾਣਕਾਰੀ ਸਾਡੇ ਕੋਲੇ ਹੈ ਨਹੀਂ ਹਜੇ।
ਜਿਵੇਂ ਬਾਕੀ ਦੇ ਜਿਹੜੇ ਡਿਟੇਨ ਕੀਤੇ ਗਏ ਨੇ, ਤੁਹਾਡੇ ਡਿਟੇਨ ਨਹੀਂ, ਤੁਹਾਡੇ ਗ੍ਰਿਫਤਾਰੀ ਹੋਈ ਹੈ?
ਸਾਡੇ ਗ੍ਰਿਫਤਾਰੀ ਹੋਈ ਹੈ ਜੀ ਤੇ ਬਾਕੀ ਬੰਦੇ ਕਈਆਂ ਨੂੰ ਹਾਊਸ ਡਿਟੇਨ ਕੀਤਾ ਗਿਆ। ਕਾਰਨ ਕੀ ਆ, ਕਾਰਨ ਨਹੀਂ ਸਮਝ ਆਇਆ ਵੀ ਮਤਲਬ ਇੱਕੋ ਹੀ ਵੀ ਇਹ ਵੱਖੋ ਵੱਖਰੇ ਵਤੀਰੇ ਕਿਉਂ ਵਰਤੇ ਜਾ ਰਹੇ ਆ, ਮਤਲਬ ਕਾਰਨ ਨਹੀਂ ਸਾਨੂੰ ਅਜੇ ਤੱਕ।
ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਸਮਰਾਲੇ ਹਲਕੇ ਚੋਂ ਜਿਹੜਾ ਤੁਹਾਡਾ ਹੀ ਫਾਦਰ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਕਿ ਕੋਈ ਹੋਰ ਸੀ?
ਨਹੀਂ, ਸਮਰਾਲੇ ਥਾਣੇ ਦੇ ਵਿੱਚੋਂ ਆਪਣੇ ਬਲਵੀਰ ਸਿੰਘ ਖੀਰਨੀਆਂ ਨੇ, ਸਵਰਨਜੀਤ ਸਿੰਘ ਘੁਲਾਲ ਨੇ, ਰਾਜਵੰਤ ਸਿੰਘ ਗਿੱਲ ਮਾਛੀਵਾੜਾ ਤੋਂ, ਉਹ ਗ੍ਰਿਫਤਾਰ, ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਇਹਦੇ ਤੋਂ ਬਿਨਾਂ ਆਪਣੇ ਦੋਰਾਹੇ ਦੇ ਵਿੱਚੋਂ ਸੋਨੂ ਜੀ ਹੈਗੇ ਆ, ਸੋਨੂ ਨਾਮਧਾਰੀ ਤੇ ਗੁਰਜੀਤ ਸਿੰਘ, ਉਹ ਦੋ ਜਣੇ ਉਹ ਗ੍ਰਿਫਤਾਰ ਕੀਤੇ ਗਏ ਆ।